ਵਧਾ ਲੈਣਾ ਚਾਹੀਦਾ, ਤੁਹਾਡਾ ਟੇਕ ਕੀ ਹੈ?
ਨਹੀਂ, ਐਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ NSA ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਜਿੰਨਾ ਕੀਤਾ ਸੀ ਓਨਾ ਕਾਫੀ ਸੀ, ਵਧਾ ਲੈਣਾ ਚਾਹੀਦਾ, ਤੁਹਾਡਾ ਟੇਕ ਕੀ ਹੈ?
ਨਹੀਂ, ਐਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ NSA ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਜਿੰਨਾ ਕੀਤਾ ਸੀ ਓਨਾ ਕਾਫੀ ਸੀ।
ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਇੱਕ ਵੱਡਾ ਵਿਵਾਦ ਪਿਛਲੇ 2 ਦਿਨਾਂ ਤੋਂ ਚੱਲ ਰਿਹਾ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ 9 ਸਾਥੀ, ਜਿਹੜੇ ਕਿ NSA ਦੇ ਤਹਿਤ ਪਿਛਲੇ ਇੱਕ ਸਾਲ ਤੋਂ ਵਧੇਰੇ ਸਮੇਂ ਤੋਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਹਨ, ਉਹਨਾਂ ਦੀ NSA 1 ਸਾਲ ਦੇ ਲਈ ਹੋਰ ਵਧਾਈ ਗਈ ਹੈ, ਜਿਸ ਬਾਰੇ ਖੁਲਾਸਾ ਕੀਤਾ ਹੈ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ। ਹਾਲਾਂਕਿ ਇਸ ਤੋਂ ਬਾਅਦ ਇਹ ਵਿਸ਼ਾ ਖੁੰਡ ਚਰਚਾ ਦਾ ਕਾਰਨ ਬਣ ਗਿਆ ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਇਸ ਮਾਮਲੇ ਤੇ ਵਿਰੋਧ ਵੀ ਹੋ ਰਿਹਾ ਹੈ। ਉੱਥੇ ਹੀ ਇਸ ਮੌਕੇ ਜਲੰਧਰ ਦੀ ਜਿਮਨੀ ਚੋਣ ਕਰਕੇ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ ਤੇ ਇਸ ਮੌਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ MP Charanjit Singh Channi media ਦੇ ਰੂਬਰੂ ਹੋਏ ਅਤੇ ਇਸ ਮੌਕੇ ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਵਾਲੇ ਮਾਮਲੇ ਤੇ ਆਪਣੇ ਵਿਚਾਰ ਦੱਸੇ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਜੇਕਰ ਜਨਤਾ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ ਤਾਂ ਉਹਨਾਂ ਤੇ NSA ਨਹੀਂ ਵਧਾਉਣੀ ਚਾਹੀਦੀ, ਬਲਕਿ ਦੇਖਣਾ ਚਾਹੀਦਾ ਉਹ ਆਪਣੇ ਲੋਕਾਂ ਦੇ ਲਈ ਕੰਮ ਕਰਦੇ ਨੇ ਜਾਂ ਨਹੀਂ।
ਵਧਾ ਲੈਣਾ ਚਾਹੀਦਾ, ਤੁਹਾਡਾ ਟੇਕ ਕੀ ਹੈ?
ਨਹੀਂ, ਐਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ NSA ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਜਿੰਨਾ ਕੀਤਾ ਸੀ ਓਨਾ ਕਾਫੀ ਸੀ, ਵਧਾ ਲੈਣਾ ਚਾਹੀਦਾ, ਤੁਹਾਡਾ ਟੇਕ ਕੀ ਹੈ?
ਨਹੀਂ, ਐਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ NSA ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਜਿੰਨਾ ਕੀਤਾ ਸੀ ਓਨਾ ਕਾਫੀ ਸੀ।